ਆਪਣਾ ਜੈਂਡਰ ਚੇਂਜ ਕਰਵਾ ਕੇ ਮੁੰਡੇ ਤੋਂ ਬਣਿਆ ਕੁੜੀ ਤੇ ਫਿਰ ਕੁੜੀ ਨਾਲ ਲੱਗਾ ਬਾਕਸਿੰਗ ਦਾ ਮੈਚ ਛਿਆਲੀ ਸੈਕਿੰਡ 'ਚ ਜਿੱਤ ਗਿਆ। ਜੀ ਹਾਂ, ਅਜਿਹਾ ਹੀ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ ਇਮਾਨੇ ਖਲੀਫ ਦਾ। ਸੋ ਆਖਿਰ ਕੌਣ ਹੈ ਇਮਾਨੇ ਖਲੀਫ ਤੇ ਕੀ ਹੋਇਆ ਮੈਚ? ਅੱਜ ਇਹ ਛੋਟੀ ਜਿਹੀ ਵੀਡੀਓ 'ਚ ਇਸ ਬਾਰੇ ਹੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਯਾਰੋ, ਇਮਾਨੇ ਖਾਲੀਫ, ਜਿਸ ਦਾ ਜਨਮ ਦੋ ਮਈ ਉੱਨੀ ਸੌ ਨੜਿੰਨਵੇਂ ਨੂੰ ਅਲਜੀਰੀਆ ਦੇਸ਼ ਵਿੱਚ ਹੋਇਆ। ਇਮਾਨੇ ਖਾਲੀਫ, ਜਿਸ ਨੂੰ ਲੋਕ ਮੁੰਡਾ ਕਹਿ ਰਹੇ ਨੇ, ਉਸ ਦਾ ਜਨਮ ਇੱਕ ਕੁੜੀ ਦੇ ਰੂਪ ਵਿੱਚ ਹੀ ਹੋਇਆ। ਇਮਾਨੇ ਤਕਰੀਬਨ ਜਦੋਂ ਛੇ ਸਾਲ ਦੀ ਸੀ ਤਾਂ ਉਦੋਂ ਤੋਂ ਹੀ ਉਸ ਨੂੰ ਸਪੋਰਟਸ ਨਾਲ ਬਹੁਤ ਪਿਆਰ ਸੀ। ਇਮਾਨੇ ਬਾਕਸਿੰਗ ਤੋਂ ਪਹਿਲਾਂ ਬਹੁਤ ਜ਼ਿਆਦਾ ਫੁੱਟਬਾਲ ਖੇਡਦੀ ਹੁੰਦੀ ਸੀ। ਫਿਰ ਜਦੋਂ ਇਮਾਨੇ ਬਾਕਸਿੰਗ ਸਿੱਖਣ ਲੱਗੀ ਤਾਂ ਉਸ ਨੂੰ ਦੂਜੇ ਸ਼ਹਿਰ ਬਾਕਸਿੰਗ ਸਿੱਖਣ ਜਾਣਾ ਪੈਂਦਾ ਸੀ ਤੇ ਬੱਸ ਤੇ ਆਉਣ ਜਾਣ ਲਈ ਉਹ ਸਕ੍ਰੈਪ ਮੈਟਲ ਵੇਚ ਕੇ ਕਿਰਾਇਆ ਦਿੰਦੀ ਸੀ। ਇਮਾਨੇ ਦੇ ਫਾਦਰ ਸਾਹਿਬ ਨਹੀਂ ਸੀ ਚਾਹੁੰਦੇ ਕਿ ਉਹ ਬਾਕਸਿੰਗ ਸਿੱਖੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਬਾਕਸਿੰਗ ਕੁੜੀਆਂ ਲਈ ਸਹੀ ਕੰਮ ਨਹੀਂ ਏ। ਪਰ ਇਮਾਨੇ ਨੇ ਬਾਕਸਿੰਗ ਨਹੀਂ ਛੱਡੀ ਤੇ ਆਪਣਾ ਕਰੀਅਰ ਬਾਕਸਿੰਗ ਨੂੰ ਬਣਾਇਆ। ਜੀ ਹਾਂ, ਉਸ ਦਾ ਕਰੀਅਰ ਦੋ ਹਜ਼ਾਰ ਅਠਾਰਾਂ ਵਿੱਚ ਸ਼ੁਰੂ ਹੋਇਆ, ਜਿਸ ਤੋਂ ਬਾਅਦ ਉਸਨੇ ਕਈ ਮੈਡਲ ਜਿੱਤੇ ਤੇ ਕਈ ਜਿੱਤਾਂ ਹਾਰਾਂ ਉਸ ਦੀ ਲਾਈਫ 'ਚ ਚੱਲਦੀਆਂ ਰਹੀਆਂ। ਗੱਲ ਕਰਦੇ ਹਾਂ ਦੋ ਹਜ਼ਾਰ ਤੇਈ ਦੀ। ਦੋ ਹਜ਼ਾਰ ਤੇਈ ਵਿੱਚ ਜਦੋਂ I B A Women's World Boxing Championship ਹੋਇਆ ਤਾਂ ਇਮਾਨੇ ਨੇ ਗੋਲਡ ਮੈਡਲ ਲਈ ਫਾਈਨਲ ਵਿੱਚ ਪੈਰ ਰੱਖਿਆ। ਜੀ ਹਾਂ, ਇਮਾਨੇ ਫਾਈਨਲ ਵਿੱਚ ਪਹੁੰਚ ਗਈ, ਪਰ ਜਦੋਂ ਉਸ ਦਾ ਮੁਕਾਬਲਾ ਸ਼ੁਰੂ ਹੋਣ ਲੱਗਾ ਤਾਂ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ, ਕਿਉਂਕਿ ਉਹ ਮੈਡੀਕਲ ਟੈਸਟ ਵਿੱਚੋਂ ਪਾਸ ਨਹੀਂ ਹੋਈ ਸੀ। ਜੀ ਹਾਂ, ਜਦੋਂ ਉਸ ਦੀ ਰਿਪੋਰਟ ਆਈ ਤਾਂ ਉਸ ਦੀ ਰਿਪੋਰਟ ਵਿੱਚ ਉਸ ਦਾ ਟੈਸਟੋਸਟੀਰੋਨ ਦਾ ਪੱਧਰ ਬਹੁਤ ਹੀ ਜ਼ਿਆਦਾ ਸੀ, ਜਿਸ ਕਰਕੇ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਟੈਸਟੋਸਟੀਰੋਨ ਦਾ ਮਤਲਬ ਉਹ ਹਾਰਮੋਨਸ ਜਿਹੜੇ ਮੁੰਡਿਆਂ 'ਚ ਪਾਏ ਜਾਂਦੇ ਆ। ਸੋ ਹਾਲ ਹੀ ਵਿੱਚ ਪੈਰਿਸ 'ਚ ਦੋ ਹਜ਼ਾਰ ਚੌਵੀ ਸਮਰ ਓਲੰਪਿਕਸ ਚੱਲ ਰਹੇ ਸੀ। ਫਿਰ ਇੱਕ ਅਗਸਤ ਨੂੰ ਛਿਆਹਠ ਕਿਲੋ ਭਾਰ ਮੁਕਾਬਲਾ ਇਮਾਨੇ ਖਲੀਫ ਤੇ ਇਟਲੀ ਦੀ ਅੰਜੇਲਾ ਕਰੇਨੀ ਦੇ ਵਿਚਕਾਰ ਹੋਇਆ ਤੇ ਛਿਆਲੀ ਸੈਕਿੰਡ ਵਿੱਚ ਅੰਜੇਲਾ ਨੇ ਮੈਚ ਛੱਡ ਦਿੱਤਾ ਤੇ ਹਾਰ ਮੰਨ ਲਈ, ਜਿਸ ਤੋਂ ਬਾਅਦ ਉਸ ਦੇ ਨੱਕ 'ਚੋਂ ਖੂਨ ਵਗਣ ਲੱਗਾ ਤੇ ਉਹ ਰੋਣ ਲੱਗੀ ਤੇ ਉਸਨੇ ਕਿਹਾ ਕਿ ਮੈਨੂੰ ਇੰਨੀ ਸਖਤ ਮਾਰ ਨਹੀਂ ਪਈ, ਦਾਲ 'ਚ ਕੁਝ ਕਾਲਾ ਏ। ਜਿਸ ਤੋਂ ਬਾਅਦ ਸਾਰੇ ਹੀ ਸੋਸ਼ਲ ਮੀਡੀਆ ਤੇ ਇਮਾਨੇ ਖਿਲਾਫ ਗੱਲਾਂ ਹੋਣ ਲੱਗੀਆਂ। ਕੋਈ ਕਹਿਣ ਲੱਗਾ ਕਿ ਇਹ ਪਹਿਲਾਂ ਮੁੰਡਾ ਸੀ, ਇਸਨੇ ਆਪਣਾ ਜੈਂਡਰ ਚੇਂਜ ਕਰਵਾਇਆ ਹੈ। ਕੋਈ ਇਸ ਨੂੰ ਟਰਾਂਸਜੈਂਡਰ ਕਹਿਣ ਲੱਗਾ ਤੇ ਕੋਈ ਕਹਿਣ ਲੱਗਾ ਇਸ 'ਚ ਬੰਦਿਆਂ ਵਾਲੇ ਹਾਰਮੋਨ ਨੇ। ਬਹੁਤ ਹੀ ਵੱਡੇ ਵੱਡੇ ਲੋਕਾਂ ਨੇ ਇਮਾਨੇ ਖਾਲੀਫ ਤੇ ਇਲਜ਼ਾਮ ਲਾਏ ਨੇ ਤੇ ਉਸ ਨੂੰ ਮਰਦ ਕਹਿ ਕੇ ਸੰਬੋਧਿਤ ਕੀਤਾ ਹੈ, ਪਰ ਅਜੇ ਤੱਕ ਕੁਝ ਵੀ ਸਹੀ ਤਰ੍ਹਾਂ ਕਲੀਅਰ ਨਹੀਂ ਹੋਇਆ। ਕੁਝ ਰਿਪੋਰਟਸ ਅਨੁਸਾਰ ਇਹ ਸਾਹਮਣੇ ਆਇਆ ਹੈ ਕਿ I B A, ਯਾਨੀ ਕਿ ਇੰਟਰਨੈਸ਼ਨਲ ਬਾਕਸਿੰਗ ਐਸੋਸੀਏਸ਼ਨ ਦੁਆਰਾ ਕਰਵਾਏ ਗਏ ਇੱਕ ਟੈਸਟ ਵਿੱਚ ਇਹ ਆਇਆ ਹੈ ਕਿ ਇਮਾਨੇ ਵਿੱਚ ਮੇਲ ਐਕਸ ਵਾਈ ਕ੍ਰੋਮੋਸੋਮ ਹਨ, ਜੋ ਕਿ ਕੁੜੀਆਂ ਨਾਲ ਬਾਕਸਿੰਗ ਲਈ ਐਲੀਜੀਬਲ ਨਹੀਂ ਹਨ। ਸੋ ਕਹਿ ਸਕਦੇ ਹਾਂ ਕਿ ਬਾਇਓਲੋਜੀਕਲੀ ਇਮਾਨੇ ਖਾਲੀਫ 'ਚ ਮੇਲ ਵਾਲੇ ਗੁਣ ਨੇ। ਸੋ ਇਹ ਸੀ ਇੱਕ ਚੱਲ ਰਹੀ ਕੰਟਰੋਵਰਸੀ ਦੀ ਜਾਣਕਾਰੀ ਜੋ ਅਸੀਂ ਤੁਹਾਨੂੰ ਦਿੱਤੀ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।